ਹਾਂਜੀ, ਬੈਠੇ ਸਾਰੇ?
ਮੈਂ ਕਿਹਾ ਥੋੜੀ
ਬੈਠੇ ਆ ਜੀ।
ਲੈ ਇੱਧਰ ਬੈਠੇ ਭੂਈ ਆ ਮੰਮਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਕਰ ਦੋ
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਓ ਫੋਟੋ।
ਇੱਧਰ ਵੇਖੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਸਾਡੀ ਨਿੱਕੀ ਪ੍ਰਾਹੁਣੀ ਆਈ ਦਿੱਲੀੋਂ।
ਇਹ ਦਿੱਲੀੋਂ ਆਈ ਆ।
ਸਪੈਸ਼ਲ ਵਲੌਗ ਬਣਾਉਣ ਲਈ।
ਹਾਂ, ਇਹ ਇਕੱਲੀ ਰਹਿ ਪੈਂਦੀ ਸਾਡੇ ਕੋਲ ਇੱਥੇ।
ਹਾਂ, ਇੱਥੇ
ਸਤਿ ਸ਼੍ਰੀ ਅਕਾਲ ਜੀ, ਬਾਏ ਵੀ ਕਰ ਦੋ ਨਾ ਸਾਰੇ।
ਹਾਂ, ਤੇ ਬਾਕੀ ਨਾਨਕੇ ਆਏ ਪ੍ਰਾਹੁਣੇ।
ਹਾਂ, ਆ ਸਾਰੇ ਵੇਖੋ ਬੈਠੇ।
ਉਹ ਵੀ ਨਾਨਕੇ, ਇੱਕ ਕਿੱਥੇ ਗਿਆ ਨਾਨਕੇ ਦਾ?
ਉਹ ਮਗਰ ਬੈਠਾ।
ਇੱਥੇ।
ਕਮਲ, ਸਤਿ ਸ਼੍ਰੀ ਅਕਾਲ ਪੁੱਤ ਕਰ।
ਕਮਲ, ਇੱਧਰ ਆ।
ਕਮਲ, ਕਮਲ ਇੱਧਰ ਆ, ਅੱਗੇ ਆ।
ਇੱਧਰ ਆ।
ਇੱਥੇ।
ਇੱਥੇ ਬਹਿ, ਕੋਈ ਲੱਗ ਬਹਿ।
ਚੱਲ, ਵਾਹਿਗੁਰੂ ਜੀ ਕਾ ਖਾਲਸਾ।
ਇਹ ਪ੍ਰਾਹੁਣਾ ਆਇਆ ਸਾਡਾ ਕਾਦੀਆਂ ਤੋਂ।
ਹੂੰ।
ਤੇ ਵੇਖੋ ਅੱਜ ਸਾਡੇ ਫੁੱਫੜ ਜੀ ਦੇ ਘਰ ਕਿੰਨੀ ਰੌਣਕ ਲੱਗੀ, ਗਰਮੀਆਂ ਦੀਆਂ ਛੁੱਟੀਆਂ ਚਹਿਲ ਮਹਿਲ ਹੋਣ ਡਈ ਆ। ਵੀਰ ਸਾਡਾ ਲੈ ਆਇਆ ਦਵਾਣੇ।
ਹਾਂ, ਤੇ ਸਾਰੇ ਐ ਗੋਲ ਧਾਰਾ ਬਣਾ ਕੇ ਬੈਠੇ ਸਾਈਡ ਤੇ।
ਵੀਰੇ, ਅੱਜ ਨਾ ਮੈਂ ਦੁਪਹਿਰੇ ਇੱਕ ਗੱਲ ਚੇਤੇ ਕਰਨ ਡਈ ਸੀਗੀ।
ਹਾਂ।
ਪਤਾ ਜਦੋਂ ਲਖਵਿੰਦਰ ਦਾ ਵਿਆਹ ਸੀਗਾ ਤੇ ਅਸੀਂ ਸਿਰ ਵਾਲੇ, ਉਹ ਡਿਜ਼ਾਈਨ ਵਾਲੇ, ਇਹਨੇ ਸਾਨੂੰ ਰੋ- ਸਾਨੂੰ ਰਿਵਾਜ ਇਹਨੇ ਸਾਡੇ ਸਿਰ ਖੁਲਾ ਹੀ ਦਿੱਤੇ ਭੈਣਾ।
ਹੂੰ।
ਅਸੀਂ ਇੰਨਾ ਰੋਈਆਂ ਵੀ ਨਹੀਂ ਖੋਲਣੇ। ਆਂਦਾ ਵੀ ਜਿੱਦਾਂ ਚਿਰ ਤੁਸੀਂ ਇਹ ਸਿਰ ਨਹੀਂ ਨਾ ਖੋਲਦੀਆਂ।
ਮੈਂ
ਜੰਜੇ ਇਹਦਾ ਨਹੀਂ ਵਿਆਹ, ਵਿਆਹ ਦੀਦੀ ਲਖਵਿੰਦਰ ਦਾ ਹੈਗਾ, ਅੰਦਰੋਂ ਬਾਹਰ ਨਾ ਨਿਕਲਿਓ, ਤੁਸੀਂ ਨਵੇਂ ਟਸਨ ਕਰਨਾ ਪਿਆ।
ਚਲੋ।
ਆਹ ਰੁੱਸ ਗਏ ਕਿ ਸਾਰੇ ਰੁੱਸ ਗਏ ਕਿ ਤੇ ਮੂੰਹ ਐ ਖੁੱਲੇ।
ਉਹ ਦਵਾਣੇ ਤੇ ਮੈਂ ਤਾਂ ਲੈ ਆਇਆ, ਮੈਂ ਕਿਹਾ ਇਹੋ ਹੀ ਵਾਰਾ ਖਾਣੇ ਆ ਇੰਨੀ ਜਨਤਾ ਚ।
ਹਮਾਰਾ ਖਾਣੇ ਲੈ ਆਏ ਤੇ ਵਿਚਾਰੇ ਦੋ ਦਿਨ ਵੀ ਨਹੀਂ ਹੋਇਆ ਇਹਨੂੰ ਤੇ।
ਨਾਨਕੇ ਆਏ ਸਾਰੇ।
ਅਜੇ, ਅਹ, ਲੋਕੀ ਨਾ ਪਾਉਂਦੇ ਆ ਸੀਨ ਵੀ ਉਦਾਂ ਹੀ ਵੀਡੀਓ 'ਚ ਬਣਾ ਕੇ ਪਾ ਦਿੰਦੇ ਵੀ ਬਾਹਰੋਂ ਆਇਆ ਵਾ, ਤੇ ਸਾਡਾ ਭਰਾ ਤੇ ਆਇਆ ਰੀਅਲ 'ਚ ਬਾਹਰੋਂ, ਤੇ ਇਦਾਂ ਤਾਂ ਨਾ ਨਾ ਕਹਿ।
ਆਹੋ। ਨਹੀਂ, ਚੱਲ ਕੋਈ ਗੱਲ ਨਹੀਂ।
ਗੁਰੂ ਕਾ ਲੰਗਰ ਹੀ ਆ, ਕੋਈ ਚੀਜ਼ ਵੀ ਹੋਈ।
ਹਾਂ।
ਹਾਂ।
ਤੇ ਉਹ ਜਾਂ ਫੁੱਲੇ ਕੱਢ ਲਓ ਤੇ ਜਾਂ ਫਿਰ ਦਵਾਣੇ ਤੇ ਖਰੀਦੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਹੈਨਾ?
ਹਾਂ।
ਸਾਡੇ ਵੀ ਛੁੱਟੀਆਂ ਕੱਟਣ ਆਏ ਨਾ ਜਦੋਂ ਪਿਛਲੀ ਵਾਰੀ ਹੈਪੀ ਹੁਣੀ, ਤੇ ਸਾਡੇ ਨਾਲ ਗਵਾਂਢੋਂ ਆਇਆ ਇੱਕ ਭਾਈ, ਤੇ ਉਹ ਆਣ ਕੇ ਆਂਦਾ ਵਾ ਕਿ ਤੁਸੀਂ ਏਦਾਂ ਕਰੋ ਵੀ ਫੁੱਲੇ ਲਿਆਓ, ਉਹ ਕੱਢੋ, ਦਵਾਣੇ ਦੂਣੇ ਲਿਆ ਕੇ ਸੁੱਟੋ ਤੇ ਨਿਆਣੇ ਖਾਣ, ਛੁੱਟੀਆਂ 'ਚ ਇਹੋ ਕੁਛ ਹੀ ਹੁੰਦਾ ਵਾ।
ਹਾਂ। ਹੂੰ।
ਤੇ ਇਹ ਆਂਦਾ ਗੱਲ ਤੇ ਤੇਰੀ ਠੀਕ ਆ, ਇੱਕ ਵਾਰੀ ਜਸ਼ਨ ਆਇਆ ਤੇ ਸਾਡੇ ਕੋਲ ਬਿਮਾਰ ਹੋ ਗਿਆ ਸੀ ਦਵਾਣਾ ਖਵਾ ਕੇ। ਕਹਿੰਦਾ ਦਵਾਣੇ ਨਹੀਂ ਲਿਆਉਣੇ, ਫੁੱਲੇ ਮੈਂ ਲੈ ਆਉਂਗਾ।
ਇਹ ਕੁਲਫੀ ਵਾਲਾ ਆ ਗਿਆ ਪਰਸੋਂ ਜੇ।
ਹਾਂ।
ਤੇ ਇਹਨਾਂ ਨੇ ਮੈਂ ਕਹਿੰਦੀ ਲੈ ਆ, ਮੈਂ ਬਾਹਰ ਗਿਆ, ਇੰਨੇ ਤੇ ਉਹਨੇ ਦੋਵਾਂ ਨੇ ਉਹ ਦੂਜੇ ਨੇ ਤੇ ਕੋਨਾਂ ਜਿਹੀਆਂ ਜਿਹੜੀਆਂ ਤੀਆਂ।
ਹਾਂ, ਚਾਲੀਆਂ ਚਾਲੀਆਂ ਵਾਲੀਆਂ।
ਆਹੋ, ਤੀਆਂ ਤੀਆਂ ਚਾਲੀ ਚਾਲੀ ਉਹ ਫੜ ਲੀਆਂ। ਤੇ ਜਦੋਂ ਭਾਈ ਨੇ ਕਿਹਾ ਨਾ ਤੀਆਂ ਤੀਆਂ ਦੀਆਂ, ਆਹ ਵਿਚਾਰਾ ਵਾਪਸ ਕਰੀ ਜਾਵੇ।
ਕਹਿੰਦਾ ਰੱਖ ਲੋ।
ਰੱਖ ਲੋ। ਮੈਂ ਕਿਹਾ ਤੁਸੀਂ ਖਾਓ ਜਿਹੜੀ ਖਾਣੀ, ਕਹਿੰਦਾ ਰੱਖ ਲੋ।
ਉਹ ਕਹਿੰਦਾ ਨਾ ਵੀ ਮਾਮੇ ਦਾ ਖਰਚਾ ਨਾ ਨਾ ਹੋਵੇ।
ਕਹਿੰਦਾ ਰੱਖ ਲੋ, ਇਹ ਵਿਚਾਰਾ ਵਾਪਸ ਕਰੀ ਜਾਵੇ।
ਚਲੋ ਕੋਈ ਨਹੀਂ।
ਲੈਣੀ।
ਉਹ ਵੇ, ਉਹ ਹੌਲੀ ਹੌਲੀ ਹੱਸਦੀ ਆ।
ਨਹੀਂ ਪਾਟੋ।
ਉਹ ਮਾਮੀ।
ਉਧਰੇ।
ਇਧਰੇ ਹੈਲੋ ਕਰ ਦੋ ਸਾਰੇ ਨੂੰ।
ਹੈਲੋ, ਬਾਏ ਕਰ, ਬਾਏ।
ਮਾਸੀ ਮਾਰ ਕੈਮਰਾ ਖਜਾਲੇ ਵਾਲੀ ਆ, ਸਭ ਤੋਂ ਦੂਰ ਵਾਲੀ ਮਾਸੀ।
ਹਾਂ, ਸਹੀ ਗੱਲ ਆ।
ਪਿੰਡ ਖਜਾਲਾ।
ਹਾਂ।
ਜਿਹੜੀ ਸਭ ਤੋਂ ਦੂਰ ਵਾਲੀ ਹੈ ਨਾ।
ਹਾਂ।
ਇਹਦੇ ਵਿਚਾਰੇ ਨੇ ਕਿਹੜਾ ਕੂਣਾ ਵਾ?
ਹਾਂ।
ਨਾ, ਜੋ ਮਰਜ਼ੀ ਆਖੀ ਜਾਓ।
ਆਖ ਲੋ ਵੀ ਜੋ ਕਹਿਣਾ ਵਾ ਕਿ ਨਹੀਂ।
ਆ ਨਿੱਕੀ ਨੂੰ ਪੁੱਛਿਆ ਵੀ ਕੁੰਦੀ ਕਿ ਨਹੀਂ ਕੁੰਦੀ ਹੈ ਮਾਸੀ?
ਇਹ ਵਿਚਾਰੀ ਕਿਰਾਏ ਨਾਲ ਹੁੰਦੀ ਆ।
ਅੱਛਾ।
ਰੀਤ, ਮੋਟੋ ਮਾਸੀ ਬੋਲਦੀ ਕਿ ਨਹੀਂ?
ਬੋਲਦੀ ਕਿ ਨਹੀਂ ਬੋਲਦੀ, ਦੱਸੀ।
ਹੈ, ਜ਼ਿਆਦਾ ਕੁੰਦੀ ਕਿ ਨਹੀਂ?
ਨਹੀਂ ਬੋਲਦੀ ਨਾ ਰੀਤ, ਨਹੀਂ ਨਾ ਬੋਲਦੀ।
ਰੀਤ ਦੱਸੀ, ਦੱਸ ਮੇਰਾ ਪੁੱਤ, ਸੱਚ ਬੋਲਣਾ, ਨਾਲੇ ਸਾਰੇ ਵੇਖ ਲੈਣਗੇ ਵੀ ਬੋਲਦੀ ਕਿ ਨਹੀਂ ਬੋਲਦੀ।
ਚੱਲ ਦੱਸ ਦੇ, ਤੇਰੀ ਮੰਮਾ ਨੇ ਵੀ ਵੇਖਣਾ ਹੀ ਆ।
ਹਾਂ।
ਬਸ ਬੋਲਦੀ ਕਿ ਨਹੀਂ?
ਬੋਲਦੀ ਕਿ ਨਹੀਂ?
ਉਹ ਵੇ ਬੋਲਦੀ ਆ।
ਝੂਠ ਬੋਲਦੀ ਆ।
ਥੋੜਾ ਥੋੜਾ।
ਹਾਂ।
ਓਏ, ਮੈਂ ਕਿੰਨਾ ਝੂਠ ਬੋਲਦੀ ਆ।
ਮਾਸੀ ਨੂੰ ਅੱਜ ਰੋਟੀਆਂ ਪਕਾਉਣੀਆਂ ਪਈਆਂ ਤੇ ਮਾਸੀ ਤਾਂ ਕਰਕੇ ਡਈ।
ਇਹ ਤਾਂ ਮਾਸੀ ਆਂਦੀ ਰੋਟੀ ਬੜੀ ਖਵਾਉਂਦੀ ਕੁੜੀ।
ਲੈ।
ਕਿੰਨੀਆਂ ਕੁ ਖਾਂਦੀ ਹੈ? ਛੇ ਸੱਤ ਰੋਟੀਆਂ ਖਾਂਦੀ ਵਿਚਾਰੀ।
ਛੇ ਸੱਤ।
ਮੈਂ ਕਿਹਾ
ਛੇ ਸੱਤ ਨਹੀਂ, ਅੱਠ ਨੌ, ਨੌ ਦਸ ਤੇ ਪੱਕੀਆਂ ਹੀ ਨਾ।
ਮੈਂ ਆਂਦੀ ਆ ਵੀ ਨਾ ਝੂਠ ਵੀ ਤੁਸੀਂ ਉਹ ਬੋਲੋ ਜਿਹੜਾ ਚੱਲ ਜਾਣਾ, ਉਹਦਾ ਢਿੱਡ ਵੇਖ ਕੇ ਲੱਗਦਾ ਵੀ ਉਹ ਖਾ ਲੂਗਾ।
ਨਹੀਂ ਨਾ, ਮੂੰਹ ਵੇਖੋ ਬਣਾਉਣ ਦੀ।
ਆਹੋ, ਚਾਰ।
ਕਿੰਨੀਆਂ ਖਾਧੀਆਂ ਨੇ?
ਚਾਰ ਹੀ।
ਸਾਰਿਆਂ ਤੋਂ ਪਹਿਲਾਂ ਬੈਠੀ ਤੇ ਸਾਰਿਆਂ ਤੋਂ ਮਗਰੋਂ ਉੱਠੀ, ਇਹ ਕਿ ਨਹੀਂ?
ਜੀ ਭੈਣੇ, ਉਹ ਤਾਂ ਹੌਲੀ ਹੌਲੀ ਖਾਂਦੀ ਆ।
ਉਹਦੀ ਚਾਰ।
ਇਹ ਇਹ ਉਦਾਂ ਹੀ ਸਤਾਉਣ ਦੇ ਸਾਰੇ। ਹੁੰਦੀ ਨਾ ਇਹਦੀ ਮੰਮੀ ਇੱਥੇ, ਫੇਰ ਨਹੀਂ ਸਤਾਉਣਾ ਕਿਸੇ ਨੇ।
ਆਹੋ।
ਇਹ ਦਲਜਿੰਦਰ ਦੀ ਕੁੜੀ ਆ, ਪਤਾ ਨਾ?
ਆਹੋ, ਬੁਰਕੀ ਨਿੱਕੀ ਨਿੱਕੀ ਉਦਾਂ ਹੀ ਪਾਉਂਦੀ ਆ, ਤੁਹਾਡੇ ਵਾਂਗੂ ਨਹੀਂ ਨਾ ਬੁਰਕੇ ਵੱਡੇ ਵੱਡੇ ਪਾਉਂਦੀ।
ਹੂੰ।
ਉਹ ਸ਼ਹਿਰ ਨੂੰ ਆ ਨਾ।
ਆਹੋ।
ਹੂੰ।
ਤੇ ਬੜ ਲੱਗੇ।
ਤਿੱਬੜ ਲੱਗ ਗਈ।
ਸ਼ਹਿਰ ਆ।
ਗੁਰਦਾਸਪੁਰ ਦੀ।
ਗੁਰਦਾਸਪੁਰ ਦੀ ਆ ਨਾ।
ਮੈਂ ਗੁਰਦਾਸਪੁਰ ਦੀ ਹੈ ਨਾ।
ਹੂੰ।
ਤੇ ਉਹ ਸਿਆਣੀ ਆ।
ਚਲੋ। ਕੱਟ।
ਤਾਈਆਂ ਤੇ ਤੇਰੀ ਗੱਲ ਆਂਦੀ ਵੀ ਤੇਲ ਚੋਲ
ਸਾਬ ਨਾਲ ਖਾਂਦੀ ਸਾਡੇ।
ਕੱਟ ਵੀ ਲਓ ਦੋ ਸਾਰਿਆਂ ਨੂੰ, ਸਾਰੇ ਵੇਖਣ ਦੇ ਮੂੰਹ ਵੱਲ।
ਤੇਲ ਚੋਲਾ ਰੀਝ ਨਹੀਂ ਰੱਖਣੀ ਮਨ ਦੇ ਵਿੱਚ। ਕੋਈ ਗੱਲ ਨਹੀਂ, ਜੇ ਟਰੈਕਟਰ ਤੇ ਪੰਜਾਹ ਹਜ਼ਾਰ ਰੁਪਈਆ ਲੱਗ ਗਿਆ ਤੇ ਚੀਜ਼ ਵੀ ਤੇ ਲਿਆਂਦੀ ਆ ਬਣਾ।
ਕੱਲ ਡੈਕ ਡੁੱਕ ਲਵਾ ਕੇ ਲਿਆਏ ਟਰੈਕਟਰ ਤੇ, ਤੇ ਕਹਿੰਦੀ ਮੈਂ ਤੇਲ ਨਾ ਚੋਲਾ।
ਲੈ, ਉਹਨੇ ਤੇ ਚੋਣਾ ਹੀ ਆ।
ਹੁਣ ਲੈ ਵੀ ਤੂੰ ਇਹ ਹੁਣ ਫੜ ਲੈ
ਮਾਂ ਨਹੀਂ ਬਣਦਾ ਇਹ।
ਠੀਕ ਆ, ਤੂੰ ਤੂੰ ਆਪਣਾ ਉੱਤੇ ਵਾਹੀ ਜਾ।
ਜੇ ਉਹ ਟਰੈਕਟਰ ਵਾਲਾ ਹੋਰ ਰੁਪਈਆ ਪੰਜ ਸੌ ਵੱਧ ਮੰਗ ਲੈਂਦਾ ਤੇ ਦੇਣਾ ਹੀ।
ਆਹੋ।
ਆ ਲੈਂਦੇ ਫੜਾ।
ਭਾਜੀ, ਮੈਂ ਉਹਦਾ ਰਾਤਾ ਜਿਹੜਾ ਸੌ ਦੋ ਸੌ ਮਿਲੂ ਉਹ ਹੀ ਸਹੀ ਕਿ ਨਹੀਂ?
ਆ ਗਏ ਨਾ, ਅਸਲੀ ਪਾਰਟੀ ਤੇ ਬਣਦੀ ਆ ਵੀ ਹਲ ਜਿਹਨੇ ਪੰਜਾਹ ਹਜ਼ਾਰ ਖਰਚਾ
ਮੈਂ ਨਹੀਂ ਆ ਵੀ ਦੇ ਚੁੱਪ।
ਹਾਂ।
ਨਹੀਂ, ਹੁਣ ਮੈਂ ਲਵਾਤਾ ਨਾ ਉਧਰ ਮੇਰਾ ਤੂੰ ਬੈਠਾ ਨਾ ਦਾਦੂ ਦੇ ਗੋਡੇ ਲਾਗੇ, ਲਵਾਤਾ ਨਾ, ਹੁਣ ਵਧੀਆ ਬਣ ਗਿਆ ਨਾ ਤੇ ਵਧਾਈ ਨਹੀਂ ਲਿਆਂਦੀ ਆ, ਉਹਦਾ ਵਾਣੀ ਲਿਆ ਕੇ ਖਵਾ ਲੈਣੇ ਨੂੰ ਅੱਜ।
ਜੇ ਇੰਨੇ ਦੇ ਟਾਇਰ ਪੈ ਜਾਂਦੇ
ਇਹ ਚੰਗੇ ਗਰਮੀ ਵਿੱਚ।
ਆਹੋ।
ਟਾਇਰ ਵੀ ਪੈ
ਫੇਰ ਵੇਖੀ ਜਾਊਗੀ ਤੇ।
ਮੇਰਾ ਧਿਆਨ ਖਾਣ ਵੱਲ ਵਾ।
ਹਾਂ।
ਤੇਰੇ ਮੂੰਹ 'ਚ ਪਾਣੀ ਆਉਣ ਡਿਆ ਹੋਣਾ।
ਤਾਂ ਹੀ ਤਾਂ ਹੀ ਕਿ ਐਵੇਂ ਕੱਟਣ ਡਾਇਆ ਮੈਨੂੰ ਇਹਨਾਂ ਨੇ।
ਹਾਂ।
ਮੈਂ ਤੇ ਮਿੱਠਾ ਮੁੱਠਾ ਵੇਖਣ ਡਿਆ।
ਹੈਂ, ਕੋਈ ਗੱਲ
ਨਾ ਕਰਿਓ, ਅੰਮ੍ਰਿਤ ਛਕਿਆ
ਅਭੀ ਜੀ ਤੇ ਗੱਲ ਬਣ ਗਈ ਡੈਕ ਦੀ, ਤਾਂ ਮੇਰੇ ਆਇਆ ਦੋਸਤ ਦਾ ਫੋਨ।
ਹਾਂ।
ਹੂੰ।
ਹੁਣ ਏਦਾਂ ਕਰ ਵੀ ਸਾਗ ਲੈ ਬਣਾ।
ਅੱਛਾ।
ਤੇ ਬਖਾਲਣਾ ਤੇ ਮੈਂ ਹੀ ਆ ਵੀਡੀਓ 'ਚ।
ਕੋਈ ਨਹੀਂ, ਕੋਈ ਨਹੀਂ।
ਠੀਕ ਆ।
ਏਦਾਂ ਹੀ ਹੋਣੀ ਆ ਨਾ।
ਹਾਂ, ਚੁੱਲ੍ਹੇ ਲਾ ਕੇ ਪਹਿਲਾਂ ਮੈਂ ਸੇਕਦੀ ਨਾ ਵਾ ਤੇ ਬਾਅਦ ਚ ਤੁਸੀਂ ਆਪਣਾ ਨਾਂ ਕਰ ਲਿਓ।
ਨਾ ਤੇ ਮੇਰਾ ਹੀ ਹੋਣਾ।
ਤੁਸੀਂ ਡੱਬਿਆਂ 'ਚ ਪਾ ਕੇ ਤੇ ਲੈ ਕੇ ਗਾਂਹ ਜਾਇਓ।
ਇਹ ਕੱਲ ਸ਼ਾਮ ਨੂੰ ਬਣਾਉਣੀ ਹੈ ਦਵਾਣਿਆਂ ਦੀ।
ਜਿਹੜਾ ਖਾਵਾ ਆਹੋ, ਪਹਿਲਾਂ ਤੁਸੀਂ ਜਾਂ ਬਣਾਓ।
ਇਹਨਾਂ ਚ ਲੂਣ ਮਿਰਚ ਪਾ ਕੇ ਚਟਣੀ ਬਣਾ ਲਾ।
ਉਹ ਦਿਨ ਤੇ ਬੜਾ ਨਹੀਂ, ਮੈਂ ਵੀਰ ਨੂੰ ਸਾਗ ਬਣਾ ਕੇ ਦੇਣਾ ਤੇ ਹੁਣ ਨਹੀਂ ਆ ਬਣਾਓ।
ਸਾਗ ਤੋੜਿਆ।
ਸਾਗ ਬਣਾਉਣਾ ਵਾ। ਤੋੜ ਲਿਆ ਵਾ?
ਹਾਂ, ਤੋੜਿਆ ਵਾ ਤੇ ਇਹਦਾ ਕੰਮ ਆਊ ਤੇ ਫਿਰ ਉਹ ਆਊ ਨਾ ਬਣਾਓ।
ਆਪੇ ਬਣਾਓ।
ਨਹੀਂ, ਮੈਂ ਮੈਂ ਅੱਜ ਭੂਈ ਕੋ ਗਿਆ, ਉੱਥੇ ਵੀ ਉੱਥੇ ਵੀ ਖਾਦਾ ਸੀ ਸਾਗ, ਬੜਾ ਸਵਾਦ ਸੀ।
ਸਾਗ ਸਵਾਦ ਬਣਦਾ ਹੈ ਨਾ।
ਹੂੰ।
ਆਹੋ, ਕੰਮ ਨੇ ਬਣਾਉਣਾ ਵਾ, ਆਪਣੇ ਭਰਾ ਨੂੰ ਬਣਾ ਕੇ ਦੇਣਾ ਉਦਣ ਤੇ ਬੜਾ ਦੀ।
ਮੈਨੂੰ ਤਾਂ ਆਪਣਾ ਸਾਗ ਸਾਗ ਬਣਾਉਂਦਾ ਮੈਨੂੰ ਬਹੁਤ ਮਜ਼ਾ ਆਉਂਦਾ ਵਾ।
ਹਾਂ।
ਨਹੀਂ, ਉਦਾਂ ਉਦਾਂ ਜਿੱਦਾਂ ਇਹਨੂੰ ਵਿਚਾਰੀ ਨੂੰ ਕਵਲ ਨੂੰ ਬਣਾ ਦਿੰਦੇ ਆ ਨਾ ਵੀਡੀਓ 'ਚ, ਇਦਾਂ ਦੀਆਂ ਸਵੇਰ ਦੀ ਲੱਗੀ ਆ ਕੱਪੜਿਆਂ ਨੇ ਸਾਰਿਆਂ ਸੌ ਲਿਆ ਵਾ।
ਹਾਂ।
ਹੈ ਇਹ ਹੁਣ ਵਿਹਲੀ ਹੋਈ ਆ ਕਿਤੇ।
ਨਹੀਂ, ਉਹ ਤਾਂ ਮੈਂ ਵੀ ਇੱਥੇ ਆਈ ਆ ਰਹਿਣ ਬਹਿਣ ਤੇ ਮੈਂ ਵੀ ਨੀ ਇਹਨੂੰ ਦਿੰਦੀ ਓਦਾਂ ਕਰਦੀ ਸਾਰਾ ਕੰਮ ਇਹੋ ਹੀ, ਮਜ਼ੇ ਨਾਲ ਮੈਂ ਬੈਠੀ ਰਹਿੰਦੀ ਹਨਾ।
ਨਹੀਂ, ਠੀਕ ਆ, ਠੀਕ ਆ। ਜਿੱਦਾਂ ਉਹਨੂੰ
ਉਹਦਾ ਚਲਾਕੋ ਬੜੀ ਆ।
ਉਦਾਂ ਦੀ ਹੈ, ਪਹਿਲਾਂ ਇਹ ਦੱਸੋ।
ਆ ਪੰਮ ਸਾਡੀ ਤਾਂ ਚਲਾਕੋ ਬੜੀ ਆ, ਤਾਂ ਵੀਡੀਓ 'ਚ ਬੜੀ ਬਣੂਗੀ ਵੀ ਮੈਂ ਨਾ ਬੜੀ ਉਹ ਆ ਤੇ ਬਸ।
ਮੈਂ ਸਿਆਣੀ ਆ।
ਆਹੋ, ਵੀ ਬੜੀ ਉਹ ਆ ਕੀ ਨਾ ਵਾ ਤੇ ਕੰਮ ਵਾਰੀ ਹੇਰਾ ਫੇਰੀਆਂ ਜੀ ਚ ਰਹਿੰਦੀ ਏ ਬਸ।
ਆਹੋ, ਏਦਾਂ ਹੀ ਆ ਨਾ ਫਿਰ।
ਹੁਣ ਵੇਖ ਦੀ ਕਰਦ ਕਿੱਦਾਂ ਚੱਲਦੀ ਏ ਤੇ ਹੁਣ ਕੈਮਰਾ ਬੰਦ ਹੋ ਗਿਆ ਤੇ ਵੇਖੀ।
ਇਹਦੀ ਕਰ ਥੱਲੇ।
ਨਾ ਨਾ, ਵੇ ਵੇ ਬਹੂ, ਮੈਂ ਸਬਜ਼ੀ ਡਈ ਆ।
ਹਾਂ। ਹਾਂ, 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 ਵੇਖੋ, ਵੇਖੋ।
ਸਾਰਿਆਂ ਨੇ
ਨਹੀਂ, ਆਂਦੀ ਮੂੰਹ ਚ ਪਾਣੀ ਆਉਂਦੀ।
ਮੇਰੇ ਕੋਲ ਰਿਹਾ ਨਹੀਂ ਗਿਆ ਹੁਣ ਤੈਨੂੰ ਕਈ ਪੀਸ ਹੌਲੀ ਹੌਲੀ ਚੁੱਕ ਕੇ ਖਾ ਗਿਆ।
ਤੁਸੀਂ ਜਰਾ ਕੁ ਬਾਹਰ ਹੋ ਜਾਓ ਹਾਂ ਤੇ ਉਹਨਾਂ ਤਾਈ ਵਿਚਾਰੀ ਨੂੰ ਖਾਣ ਦੋ ਹਾਂ, ਥਾਲੀ ਵੇਲੀ ਕਰਦੇਗਾ।
ਹਾਂ।
ਆਹੋ।
ਆਹੋ।
ਏਦਾਂ ਨੀ ਨਾ ਕਰਦੇ, ਸਾਰੇ ਮੇਰੇ ਮੂੰਹ ਵੱਲ
ਮੂੰਹ ਵਾਲੀ ਵੇਖੀ ਜਾਂਦੇ ਆ।
ਦੀਦੀ ਤਾਂ ਉਹ ਪਾ ਗਏ ਤੇ
ਕਵਲ ਲੈ ਖਾ ਲਾ।
ਖਾਓ ਨਹੀਂ, ਕੋਈ ਨਹੀਂ ਮੈਂ ਨਹੀਂ, ਮੈਂ ਸਾਰਿਆਂ ਨੂੰ ਖਵਾਲ ਕੇ
ਨਹੀਂ ਨਹੀਂ, ਖਾ ਖਾ। ਨਹੀਂ, ਤੂੰ ਕੱਲੀ ਰਸੋਈ ਚ ਵੜ ਕੇ ਚੀਜ਼ ਖਾ ਲੈਣੀ ਆ, ਸਾਡੇ ਸਾਹਮਣੇ ਖਾ।
ਕੋਈ ਨਹੀਂ, ਖਾ ਲੈਣੀ ਆ।
ਅੱਜ ਬੜਾ
ਇਹਦੇ ਚ ਇਹਦੇ ਚ ਤੇਰੀ ਕੋ ਵੇਖ ਲਿਓ।
ਕਿੱਦਾਂ ਪਿਆਰ ਨੂੰ ਜਾਗਣ ਡਿਆ ਕਿਤੇ।
ਨਹੀਂ ਨਹੀਂ, ਸਾਡਾ ਪਿਆਰ ਹੈ ਹੀ।
ਉਹ ਤਾਂ ਆਂਦੀ ਲੂਣ ਜ਼ਿਆਦਾ।
ਨਹੀਂ, ਉਹ ਮੈਂ ਕਹਿਣ ਡਿਆ ਵਾਂ, ਮੈਂ ਕਿਹਾ ਵੇਖ ਲਓ ਕਿਤੇ ਸਾਈਡ ਤੇ ਤੇ ਨਹੀਂ ਆਪਣਾ ਵੱਖਰਾ ਚੀਰ ਕੇ ਰੱਖਿਆ ਵੀ ਸਾਡੇ ਚ ਕੋ ਪਾਇਆ ਪੋਇਆ ਹੋਵੇ।
ਹਾਂ। ਆਹ ਇਹ ਵੀ ਤਾਂ ਠੀਕ ਆ, ਸਾਡੇ ਚ ਨਾ ਚਾਜ ਕਦੀ ਮਿੱਠਾ ਕਦੀ ਲੂਣ ਵੱਧ ਪਾ ਦਿੰਦੇ।
ਤੇ ਅੱਜ ਵੀ ਨਾ ਪਾਇਆ।
ਡੱਬਾ ਅੱਜ ਵੀ ਰੱਖਿਆ।
ਏਦਾਂ ਦੀ ਨਹੀਂ ਕਿ ਵਿਚਾਰੀ।
ਆ ਵੇਖ, ਅੱਜ ਲੂਣ ਵਾਲਾ ਡੱਬਾ ਆਵੇ ਇੱਧਰ ਰੱਖਿਆ ਵੇ, ਫੁੱਫੜ ਕਿੱਡੀ ਨੌ ਦੀ ਸਾਈਡ ਲੈਂਦਾ ਈ।
ਆਹੋ, ਇਹ ਜਾਣ ਕੇ ਕਰਦੇ ਨਹੀਂ ਨੇ ਇਹ ਏਦਾਂ।
ਕਵਲ ਇੰਨਾ ਲੂਣ ਪਾਦਾ ਤੂੰ ਖਾ ਲੈਣਾ।
ਲੂਣ ਜਿੰਨਾ ਮਰਜ਼ੀ ਖਾ ਲਓ।
ਲੂਣ ਬੜਾ ਤਿੱਖਾ ਖਾਂਦੀ।
ਤੇ ਮੈਂ ਕਿਹਾ ਹੱਸਦੀ ਮੂੰਹ ਅੱਗੇ ਹੱਥ ਦੇ। ਹਾਂ, ਉਹ ਵੀ ਨਾਲ ਉਦਾਂ ਦੀ ਕਰ ਲਈ ਆ ਮੈਂ ਵੀ ਹੈਂ ਮੈਂ ਮੈਂ ਵੀ ਨਾਲ ਉਦਾਂ ਦੀ ਇੱਕੋ ਜਿਹੀ ਕਰ ਲਈ ਆ ਵੀ ਹਾਂ ਲੂਣ ਖਾਈਏ ਮਜ਼ੇ ਨਾਲ ਮਾਵਾਂ ਧੀਆਂ।
ਹੂੰ, ਚਲੋ।
ਲੂਣ ਬੜਾ ਖਾਂਦੀਆਂ ਏ।
ਹੂੰ।
ਅਭੀ ਇੱਧਰ ਆ ਜਾਓ।
ਬੀਬੀ ਤੇਰਾ ਅੱਗੇ ਵੱਧਦਾ ਹੈ।
ਲਓ ਤੁਸੀਂ ਵੀ।
ਘਟਦਾ ਵਾ।
ਆ ਵੀ ਤਾਂ ਕਰਨ ਨੂੰ ਪਾ ਕੇ ਦੋ।
ਚਲੋ ਠੀਕ ਆ ਫਿਰ।
ਫੜਾ ਬੱਚਿਆਂ ਨੂੰ।
ਇੰਨਾ ਕਰਦੇ ਵਲੌਗ ਦੀ ਐਂਡਿੰਗ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।